ਇੱਕ ਸ਼ਹਿਰ ਸੀ ਪ੍ਰਿਪਿਆਤ USSR ਵਿੱਚ, ਜਿਹੜਾ ਹੁਣ ਯੂਕਰੇਨ 'ਚ ਆਉਂਦਾ, ਅਤੇ ਸੰਨ 1986 'ਚ ਇਹ ਸ਼ਹਿਰ ਕਾਫੀ ਡਿਵਲਪਮੈਂਟ ਕਰਨ ਲੱਗ ਗਿਆ ਸੀ, ਹੈ ਨਾ। ਉਹਦਾ ਕਾਰਨ ਸੀਗਾ ਵੀ ਇੱਥੇ ਇੱਕ ਸੋਵੀਅਤ ਯੂਨੀਅਨ ਨੇ ਨਿਊਕਲੀਅਰ ਪਾਵਰ ਪਲਾਂਟ ਬਣਾਇਆ ਸੀ। ਇਹ ਪਾਵਰ ਪਲਾਂਟ 15 ਅਗਸਤ ਨੂੰ 1972 ਵਿੱਚ ਬਣਨਾ ਸ਼ੁਰੂ ਹੋਇਆ ਸੀ ਅਤੇ 26 ਸਤੰਬਰ 1977 ਦੇ ਵਿੱਚ ਇਹਦਾ ਪਹਿਲਾ ਜਿਹੜਾ ਰਿਐਕਟਰ ਸੀ ਉਹ ਕਮਿਸ਼ਨ ਦੇ ਵਿੱਚ ਆ ਗਿਆ ਸੀ, ਮਤਲਬ ਵੀ ਕੰਮ ਕਰਨਾ ਸ਼ੁਰੂ ਕਰਤਾ ਸੀ, ਬਿਜਲੀ ਪੈਦਾ ਕਰਨ ਲੱਗ ਗਿਆ ਸੀ ਉਹ। ਅਤੇ ਇੱਦਾਂ ਹੀ ਪਾਰਟ ਦੇ ਵਿੱਚ ਹੈ ਨਾ ਇਹਦੇ ਸਾਰੇ ਨਿਊਕਲੀਅਰ ਰਿਐਕਟਰ ਬਣਾਏ ਗਏ। ਇਹ ਨਿਊਕਲੀਅਰ ਪਾਵਰ ਪਲਾਂਟ ਇਹ ਸ਼ਹਿਰ ਦੀ ਕਾਫੀ ਤਰੱਕੀ ਹੁੰਦੀ ਸੀ ਇਸ ਮਤਲਬ ਪਾਵਰ ਪਲਾਂਟ ਕਰਕੇ, ਅਤੇ ਨਵੀਆਂ ਜੋਬਸ ਵਗੈਰਾ ਇੱਥੇ ਆ ਗਈਆਂ ਸੀਗੀਆਂ ਅਤੇ ਸਕੂਲ ਬਣ ਗਏ ਸੀ, ਕਾਲਜਸ ਬਣਨ ਲੱਗ ਗਏ, ਸ਼ੋਪਿੰਗ ਮਾਲਸ ਬਣਨ ਲੱਗ ਗਏ ਸੀ, ਹੈ ਨਾ ਇੱਥੇ। ਪਰ ਕਿਸੇ ਨੂੰ ਨਹੀਂ ਸੀ ਪਤਾ, ਹੈ ਨਾ, ਵੀ ਇੱਕ ਦਿਨ ਇਹ ਜਿਹੜਾ ਨਿਊਕਲੀਅਰ ਰਿਐਕਟਰ ਜਿਹਦੇ ਨਾਲ ਇੱਥੇ ਤਰੱਕੀ ਹੋਣ ਲੱਗੀ ਆ ਅਤੇ ਇਹਦੇ ਕਰਕੇ ਹੀ, ਹੈ ਨਾ, ਸਾਰਾ ਸ਼ਹਿਰ ਖਾਲੀ ਹੋ ਜਾਊਗਾ। ਫਿਰ ਇੱਥੇ ਸਾਰਾ ਕੁਝ ਨੋਰਮਲ ਚੱਲਦਾ ਸੀ। ਫਿਰ ਆਉਂਦੀ ਇੱਕ ਤਰੀਕ 26 ਅਪ੍ਰੈਲ 1986।
There has been a nuclear accident in the Soviet Union, and the Soviets have admitted that it happened.
The Soviets are saying little, but what is known is cause for concern. A nuclear accident.
Den värsta som någonsin inträffat, tror man idag.
What caused it and how many people did it hurt?
Chernobyl nuclear ਜਿਹੜਾ ਪਾਵਰ ਪਲਾਂਟ ਸੀ, RBMK 1000 reactor use ਕਰਦਾ ਸੀ। ਇਹ RBMK reactor ਦਾ ਮਤਲਬ ਵੀ ਹਾਈ ਪਾਵਰ ਚੈਨਲ ਰਿਐਕਟਰ ਸੀਗਾ ਇਹ, ਅਤੇ ਇਹ ਸੋਵੀਅਤ ਯੂਨੀਅਨ ਦਾ ਆਪਦਾ ਡਿਜ਼ਾਈਨ ਕੀਤਾ ਹੋਇਆ ਰਿਐਕਟਰ ਸੀਗਾ ਪਾਵਰਫੁੱਲ, ਪਰ ਉਸ ਟਾਈਮ ਦੇ ਵਿੱਚ ਖਾਮੀਆਂ ਵੀ ਬਹੁਤ ਸੀ ਇਹਦੇ 'ਚ। ਇਹਦੇ ਡਿਜ਼ਾਈਨ ਵਿੱਚ ਗ੍ਰੇਫਾਈਟ ਯੂਜ਼ ਹੁੰਦਾ ਸੀਗਾ ਨਿਊਕਲੀਅਰ ਰਿਐਕਸ਼ਨ ਨੂੰ ਸਲੋਅ ਕਰਨ ਲਈ ਅਤੇ ਪਾਣੀ ਯੂਜ਼ ਹੁੰਦਾ ਸੀ ਉਹਦੀ ਹੀਟ ਕੰਟਰੋਲ ਕਰਨ ਲਈ। ਪਰ ਇਹ 'ਚ ਇੱਕ ਦਿੱਕਤ ਆਉਂਦੀ ਸੀ ਵੀ ਜਦੋਂ ਪਾਵਰ ਲੋ ਹੁੰਦੀ ਸੀ ਤਾਂ ਗ੍ਰੇਫਾਈਟ ਰੋਡ ਦੀ ਟਿਪ ਕਰਕੇ ਐਕਚੁਅਲੀ ਪਾਵਰ ਸਪਾਈਕ ਕਰ ਜਾਂਦੀ ਸੀ। ਉਦੋਂ 25 ਅਪ੍ਰੈਲ 1986 ਨੂੰ ਇੰਜੀਨੀਅਰਸ ਨੇ ਇੱਕ ਸੇਫਟੀ ਟੈਸਟ ਪਲਾਨ ਕੀਤਾ ਸੀ। ਟੈਸਟ ਦਾ ਮੇਨ ਕੰਮ ਸੀਗਾ ਚੈੱਕ ਕਰਨਾ ਕਿ ਪਾਵਰ ਘੱਟ ਹੋਣ ਤੋਂ ਬਾਅਦ ਜਿਹੜੇ ਬੈਕਅਪ ਟਰਬਾਈਨ ਨੇ ਉਹ ਕੂਲੈਂਟ ਨੂੰ ਸਰਕੂਲੇਟ ਕਰਦੇ ਨੇ ਜਾਂ ਨਹੀਂ। ਪਰ ਟੈਸਟ ਦੀ ਮਤਲਬ ਟਾਈਮਿੰਗ ਇਹਨਾਂ ਨੇ ਇੰਨੀ ਗਲਤ ਰੱਖੀ ਸੀ, ਕਿਉਂਕਿ ਜਿਹੜਾ ਟੈਸਟ ਦੀ ਟਾਈਮਿੰਗ ਸੀ ਉਹ ਰਾਤ ਨੂੰ ਰੱਖੀ ਗਈ ਸੀ, ਹੈ ਨਾ। ਯੂਜੂਅਲੀ ਰਾਤ ਨੂੰ ਕੀ ਹੁੰਦਾ ਸੀਗਾ, ਸਾਰਾ ਜੂਨੀਅਰ ਸਟਾਫ ਹੁੰਦਾ ਸੀ, ਜਿੰਨੇ ਵੀ ਸੀਨੀਅਰ ਇੰਜੀਨੀਅਰਸ ਨੇ ਉਹ ਸਾਰੇ ਡੇ ਸ਼ਿਫਟ ਦੇ ਵਿੱਚ ਹੁੰਦੇ ਸੀਗੇ। ਰਾਤ ਨੂੰ ਜਿਹੜਾ ਟੈਸਟ ਦਾ ਟਾਈਮ ਸੀਗਾ, ਕੰਟਰੋਲ ਰੂਮ ਵਿੱਚ ਖੜ੍ਹੇ ਡਿਪਟੀ ਚੀਫ ਇੰਜੀਨੀਅਰ ਸੀਗੇ ਇੱਕ ਐਨਾਟੋਲੀ ਡੇਟਲੋਵ, ਉਹ ਪ੍ਰੈਸ਼ਰ ਪਾਉਣ ਲੱਗ ਗਏ ਜੂਨੀਅਰ ਸਟਾਫ 'ਤੇ ਵੀ ਟੈਸਟ ਆਪਾਂ ਅੱਜ ਹੀ ਕਰਨਾ, ਹੈ ਨਾ। ਉਹਨਾਂ ਦੇ ਜ਼ੋਰ ਪਾਉਣ 'ਤੇ ਇੰਜੀਨੀਅਰਸ ਨੇ ਸੇਫਟੀ ਪ੍ਰੋਟੋਕੋਲ ਨੂੰ ਬਾਈਪਾਸ ਤਾਂ ਕਰਤਾ ਅਤੇ ਉਹਦੇ ਨਾਲ ਕੀ ਸੀਗਾ ਵੀ ਸ਼ਟਡਾਊਨ ਸਿਸਟਮ ਡਿਸੇਬਲ ਹੋ ਗਿਆ, ਜਿਹਦੇ ਨਾਲ ਵੀ ਜਿਹੜੀ ਕੂਲਿੰਗ ਸਿਸਟਮ ਸੀਗਾ ਉਹ ਥੋੜ੍ਹਾ ਜਿਹਾ ਸਲੋਅ ਹੋ ਗਿਆ ਅਤੇ ਕੂਲਿੰਗ ਘੱਟ ਗਈ ਉਹਦੇ ਨਾਲ। ਅਤੇ ਅਕੋਰਡਿੰਗ ਟੂ ਡਿਜ਼ਾਇਨ ਇਹ ਰਿਐਕਟਰ ਨੂੰ ਸਲੋਅ ਹੋਣਾ ਚਾਹੀਦਾ ਸੀ ਅਤੇ ਕੂਲਿੰਗ ਸਿਸਟਮ ਨੂੰ ਚੱਲ ਪੈਣਾ ਚਾਹੀਦਾ ਸੀ, ਪਰ ਹੋਇਆ ਕੀ, ਜਮਾਂ ਪੁੱਠਾ। ਟੈਸਟ ਦੇ ਯਾਨੀ ਕਿ ਜਦੋਂ ਉਹਨਾਂ ਨੇ ਟੈਸਟ ਕਰਨਾ ਸ਼ੁਰੂ ਕੀਤਾ, ਪਾਵਰ ਘਟਾਈ ਉਹਦੀ, ਸਲੋ ਡਾਊਨ ਕੀਤਾ, ਤਾਂ 30 ਮੈਗਾਵਾਟ ਪਾਵਰ ਕੱਢਦਾ ਸੀ, ਹੈ ਨਾ, ਅਤੇ 3 ਸੈਕਿੰਡ ਦੇ ਬਾਅਦ ਪਾਵਰ ਇੱਕਦਮ ਵੱਧ ਕੇ 500 ਮੈਗਾਵਾਟ ਹੋ ਗਈ, ਜਿਹੜੀ ਇਹਦੇ 30 ਮੈਗਾਵਾਟ ਦੇ ਸਿਸਟਮ ਤੋਂ ਵੀ 10 ਗੁਣਾ ਜ਼ਿਆਦਾ ਸੀਗੀ। ਇਹ ਟੈਸਟ ਹੋਣਾ ਸ਼ੁਰੂ ਹੋਇਆ ਸੀਗਾ 1:23 ਤੇ 4 ਸਕਿੰਟ ਰਾਤ ਦੇ, ਅਤੇ ਕੁਛ ਕੁ ਸਕਿੰਟਾਂ ਦੀ ਖੇਡ ਦੇ ਵਿੱਚ 1:23 ਤੇ 40 ਸੈਕਿੰਡ ਦੇ ਵਿੱਚ ਯਾਨੀ ਕਿ 500 ਮੈਗਾਵਾਟ ਤੱਕ ਪਹੁੰਚ ਗਿਆ ਸੀਗਾ।
ਅਤੇ ਜਦੋਂ ਪਾਵਰ ਇੱਕਦਮ ਮਤਲਬ ਇੰਨੀ ਜ਼ਿਆਦਾ ਵਧੀ ਤਾਂ ਇਹਨਾਂ ਨੇ ਯਾਨੀ ਕਿ ਆਪਦੇ ਅਕੋਰਡਿੰਗ ਸਿਸਟਮ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉਹਦੇ ਲਈ ਇੱਕ ਬਟਨ ਹੁੰਦਾ ਵਾ AZ5, ਇਹ ਬਟਨ ਦੱਬਿਆ ਜਿਹਦੇ ਨਾਲ ਰਿਐਕਟਰ ਨੂੰ ਬੰਦ ਹੋਣਾ ਚਾਹੀਦਾ ਸੀਗਾ, ਪਰ ਰਿਐਕਟਰ ਬੰਦ ਹੀ ਨਹੀਂ ਹੋਇਆ ਹੈਗਾ। ਰਿਐਕਟਰ 4 ਫਟ ਗਿਆ ਅਤੇ 1000 ਟਨ ਦਾ ਜਿਹੜਾ ਸੀਮੈਂਟ ਦਾ ਉੱਪਰ ਇਹਦੇ ਲਿਡ ਵੀ ਹੁੰਦਾ ਸੀਗਾ, ਉਹ ਵੀ ਉੱਡ ਗਿਆ। ਮਤਲਬ ਜਿਵੇਂ ਮਤਲਬ ਆਪਾਂ ਕਹਿ ਦਿੰਦੇ ਵੀ ਬਿਲਡਿੰਗ ਦੀ ਛੱਤ ਸੀ, ਛੱਤ ਉੱਡ ਕੇ ਹਵਾ 'ਚ ਚਲੀ ਗਈ ਅਤੇ ਜਿਹੜਾ ਗ੍ਰੇਫਾਈਟ ਸੀਗਾ ਉਹਨੂੰ ਅੱਗ ਲੱਗ ਗਈ ਅਤੇ ਜਿਹੜੇ ਯੂਰੇਨੀਅਮ ਪਾਰਟੀਕਲ ਸੀਗੇ ਸਾਰੇ ਹਵਾ 'ਚ ਫੈਲਣਾ ਸ਼ੁਰੂ ਕਰਤਾ ਉਹਨਾਂ ਨੇ। ਹੁਣ ਕੀ ਸੀਗਾ ਵੀ ਰਿਐਕਟਰ ਜਮਾਂ ਓਪਨ ਹੋ ਗਿਆ ਅਤੇ ਬਿਲਡਿੰਗ 'ਚ ਕੋਈ ਇਹਨਾਂ ਦੇ ਕੰਟੇਨਮੈਂਟ ਨਹੀਂ ਸੀ, ਕਿਉਂਕਿ ਹਜੇ ਤੱਕ ਕਦੇ ਵੀ ਕਿਸੇ ਨੇ ਇਹੋ ਜਿਹਾ ਇੰਸੀਡੈਂਟ ਤਾਂ ਦੇਖਿਆ ਹੀ ਨਹੀਂ ਸੀਗਾ, ਹੈ ਨਾ। ਉਹਦੇ ਕਰਕੇ ਕੋਈ ਸੇਫਟੀ ਪ੍ਰੋਟੋਕੋਲਸ ਵੀ ਇਹਦੇ ਰਿਲੇਟਡ ਬਣਾਏ ਨਹੀਂ ਗਏ ਹੈਗੇ। ਜੇ ਬਣਾਏ ਵੀ ਗਏ ਹੋਣਗੇ ਤਾਂ ਨਜ਼ਰਅੰਦਾਜ਼ ਕੀਤੇ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਦੀ ਗਾਰੰਟੀ ਸੀ ਵੀ ਸਾਡਾ ਜਿਹੜਾ ਇਹ ਸਿਸਟਮ ਹੈ ਕਦੇ ਖਰਾਬ ਨਹੀਂ ਹੋਊਗਾ। ਤਾਂ ਕਰਕੇ ਕਦੇ ਕੋਈ ਇਹੋ ਜਿਹੀ ਚੀਜ਼ ਉਹਨਾਂ ਨੇ ਬਣਾਈ ਨਹੀਂ ਕਿ ਜਿਹੜੇ ਜਿਹੜੇ ਵਰਕਰਸ ਨੇ ਕਿ ਉਹ ਸੇਫ ਪਲੇਸ 'ਤੇ ਜਾ ਸਕਣ। ਅਤੇ ਰੇਡੀਏਸ਼ਨ ਜਿਵੇਂ ਤੁਹਾਨੂੰ ਲਾ ਲਓ ਵੀ ਇੱਕ ਉਹ ਇਨਵਿਜ਼ੀਬਲ ਭੂਤ ਆ, ਹੈ ਨਾ, ਜਿਹੜਾ ਕਿ ਹਵਾ 'ਚ ਮਿਕਸ ਹੋ ਗਿਆ ਅਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਉੱਥੇ ਹੋ ਕੀ ਰਿਹਾ ਵਾ। ਲੋਕਾਂ ਨੂੰ ਲੱਗਿਆ ਵੀ ਕੋਈ ਛੋਟੀ ਮੋਟੀ ਅੱਗ ਲੱਗੀ ਆ, ਤਾਂ ਕਰਕੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਪਰ ਅਸਲੀ ਅੱਗ ਤਾਂ ਸੀਗੀ ਵੀ ਰੇਡੀਏਸ਼ਨ ਨੂੰ ਪਾਣੀ ਨਾਲ ਕੋਈ ਬੁਝਾ ਨਹੀਂ ਸਕਦਾ। ਇਹ ਆਪਾਂ ਨੂੰ ਵੀ ਪਤਾ ਨਾ, ਰੇਡੀਏਸ਼ਨ ਦੀ ਜਿਹੜੀ ਅੱਗ ਹੁੰਦੀ ਉਹ ਪਾਣੀ ਨਾਲ ਨਹੀਂ ਬੁਝਦੀ ਹੁੰਦੀ। ਅਤੇ 1:28 'ਤੇ ਫਾਇਰ ਬ੍ਰਿਗੇਡ ਪ੍ਰੀਪਿਆਤ ਸ਼ਹਿਰ ਤੋਂ ਨਿਕਲੀ ਅਤੇ ਰਿਐਕਟਰ ਵੱਲ ਜਾਣ ਲੱਗੀ। ਉਹਨਾਂ ਦੇ ਅਕੋਰਡਿੰਗ ਬਸ ਇੱਕ ਫੈਕਟਰੀ ਨੂੰ ਅੱਗ ਲੱਗੀ ਆ, ਪਰ ਉਹਨਾਂ ਨੂੰ ਕੀ ਪਤਾ ਸੀਗਾ ਵੀ ਅਤੇ ਰੇਡੀਓ ਐਕਟਿਵ ਨਰਕ ਵਿੱਚ ਜਾਣ ਲੱਗੇ ਹੋਏ ਨੇ ਉਹ। ਕਿਸੇ ਫਾਇਰ ਫਾਈਟਰ ਕੋਲ ਕੋਈ ਰੇਡੀਏਸ਼ਨ ਸੂਟ ਨਹੀਂ ਸੀਗਾ, ਨਾ ਮਾਸਕ ਸੀ, ਨਾ ਡੋਜ਼ੀਮੀਟਰ ਸੀ। ਡੋਜ਼ੀਮੀਟਰ ਹੁੰਦਾ ਜਿਹਦੇ ਨਾਲ ਰੇਡੀਏਸ਼ਨ ਨੂੰ ਨਾਪਦੇ ਨੇ। ਯਾਨੀ ਤੁਸੀਂ ਲਓ ਵੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਜਿੱਥੇ ਉਹ ਜਾਣ ਲੱਗੇ ਨੇ, ਹੈ ਨਾ, ਸਿਰਫ ਉਹ ਇੱਕ ਮੌਤ ਦਾ ਦਵਾਰ ਆ ਜਿੱਥੋਂ ਕਦੇ ਵਾਪਿਸ ਆਉਣ ਦੀ ਕੋਈ ਉਮੀਦ ਨਹੀਂ ਹੈਗੀ। ਵੈਸਲੀ ਲੈਗਨੈਟੈਂਕੋ ਇੱਕ ਫਾਇਰ ਫਾਈਟਰ ਸੀਗਾ ਜਿਹੜਾ ਸਭ ਤੋਂ ਪਹਿਲਾਂ ਉੱਥੇ ਪਹੁੰਚਿਆ ਸੀਗਾ। ਤੁਸੀਂ ਇਹ ਦੇਖੋ ਵੀ ਉਹਦੇ ਹੱਥ ਵੀ ਜਲ ਗਏ ਨਾ, ਸਕਿਨ ਫੇਸ ਤੋਂ ਲਹਿਣ ਲੱਗ ਗਈ ਸੀ। ਉਹਨੂੰ ਹੋਸਪਿਟਲ ਜਿੱਥੇ ਲੈ ਕੇ ਗਏ ਸੀ, ਉੱਥੇ ਉਹਦੀ ਵਾਈਫ ਲੁਡਮਿਲਾ ਨੂੰ ਉਹਨੂੰ ਮਿਲਣ ਆਈ। ਯਾਨੀ ਕਿ ਵੈਸਲੀ ਸਿਰਫ 2 ਦਿਨਾਂ 'ਚ ਹੀ ਮਰ ਗਿਆ ਸੀ। ਉਸਦੀ ਬੋਡੀ ਨੂੰ ਇੱਕ ਯਾਨੀ ਕਿ ਇੱਕ ਸੀਲਡ ਬਾਕਸ ਦੇ ਵਿੱਚ ਪਾ ਕੇ ਰੱਖਣਾ ਪਿਆ ਇਹਨਾਂ ਨੂੰ ਤਾਂ ਕਿ ਰੇਡੀਏਸ਼ਨ ਨਾ ਬਾਹਰ ਆਵੇ। ਯਾਨੀ ਕਿ ਤੁਸੀਂ ਲਾਓ ਵੀ ਇਹ ਹਿਸਾਬ ਦੀ ਰੇਡੀਏਸ਼ਨ ਫੈਲੀ ਹੋਈ ਸੀ ਉੱਥੇ। ਤੁਸੀਂ ਇਹ ਦੇਖੋ ਵੀ ਜਿਹੜੇ ਰੇਡੀਏਸ਼ਨ ਦੇ ਬੱਦਲ ਸੀਗੇ, ਹੈ ਨਾ, ਉਹ ਪੋਲੈਂਡ, ਜਰਮਨੀ, ਇਟਲੀ ਸਾਰੇ ਕਿਤੇ ਪਹੁੰਚ ਗਏ ਸੀ। ਸਾਰੇ ਕਿਤੇ ਸਕੂਲ, ਕਾਲਜਸ ਫਿਰ ਉਹਨਾਂ ਨੂੰ ਬੰਦ ਕਰਾਉਣੇ ਪਏ, ਲੋਕਾਂ ਨੂੰ ਘਰ ਰਹਿਣ ਲਈ ਕਿਹਾ ਗਿਆ, ਹੈ ਨਾ। ਅਤੇ ਇਹਦੇ ਨਾਲ ਹੋਇਆ ਕੀ, ਅਤੇ ਉਦੋਂ ਗਰੋਸਰੀ ਸ਼ੋਰਟੇਜ ਆ ਗਈਆਂ ਅਤੇ ਇੱਕਦਮ ਸਾਰੇ ਪਾਸੇ ਪੈਨਿਕ ਹੋ ਗਏ ਸੀਗੇ ਲੋਕ, ਹਫੜਾ ਦਫੜੀ ਮੱਚ ਜਾਂਦੀ ਹੈ, ਪਤਾ ਹੈ ਨਾ ਆਪਾਂ ਨੂੰ।
Ineptitude and secrecy of the authorities. The town was only 3 kilometers away from Chernobyl. Evacuation from Pripyat began a full day and a half after the explosion. Investigations into the accident at Chernobyl revealed both procedural and design errors at the nuclear facility.
ਅਤੇ ਇੱਕ ਜਰਮਨ ਦੀ ਟੀਚਰ ਨੇ ਵੀ ਦੱਸਿਆ, ਕਹਿੰਦੀ ਮੈਂ ਬਹੁਤ ਜ਼ੋਰ ਲਾਇਆ ਬੱਚਿਆਂ ਨੂੰ ਵੀ ਤੁਸੀਂ ਖਿੜਕੀਆਂ ਦਰਵਾਜ਼ੇ ਨਾ ਖੋਲ੍ਹੋ, ਮਤਲਬ ਕਲਾਸ ਚੱਲਦੀ ਸੀ ਜਿਵੇਂ ਉਹਨਾਂ ਦੀ, ਬੰਦ ਰੱਖਿਓ, ਹੈ ਨਾ। ਪਰ ਉਹ ਕਹਿੰਦੀ ਉਹ ਚੀਜ਼ ਲਈ ਕਿਵੇਂ ਸਮਝਾਇਆ ਜਾਵੇ ਜੋ ਚੀਜ਼ ਆਪਾਂ ਨੂੰ ਦੀਂਹਦੀ ਹੋਈ ਨਹੀਂ, ਤਾਂ ਬੱਚੇ ਤਾਂ ਉਹ ਵੀ ਨਹੀਂ ਸੁਣਦੇ ਹੈਗੇ।
ਅਤੇ ਡਾਕਟਰਸ ਵੀ ਕਹਿੰਦੇ ਸੀ, ਕਹਿੰਦੇ ਜਿਹੜੀ ਰੇਡੀਏਸ਼ਨ ਦੀ ਇੰਜਰੀਜ਼ ਨੇ ਉਹ ਬਹੁਤੀਆਂ ਪ੍ਰਡਿਕਟੇਬਲ ਨਹੀਂ ਹੁੰਦੀਆਂ, ਇਹਦੇ ਨਾਲ ਸਕਿਨ ਜਲ ਵੀ ਜਾਂਦੀ ਆ ਅਤੇ ਅੰਦਰ ਦਾ ਜਿਹੜਾ ਖੂਨ ਉਹ ਜ਼ਹਿਰ ਬਣ ਜਾਂਦਾ ਵਾ। ਅਤੇ ਇੱਕ ਨਰਸ ਨੇ ਵੀ ਦੱਸਿਆ ਵੀ ਪੇਸ਼ੈਂਟ ਇੱਕ ਹੈਲਦੀ ਅਤੇ ਬਿਲਕੁਲ ਯੰਗ ਸੀਗਾ, ਚੈੱਕਅਪ ਕਰਵਾ ਕੇ ਗਿਆ ਥੋੜ੍ਹੇ ਦਿਨ ਪਹਿਲਾਂ ਹੀ ਆਪਦਾ, ਅਤੇ ਰੇਡੀਏਸ਼ਨ ਦੇ ਕੰਟੈਕਟ 'ਚ ਆਉਣ ਨਾਲ ਇੱਕ ਦਿਨ ਦੇ ਵਿੱਚ ਹੀ, ਮਤਲਬ 24 ਘੰਟੇ ਦੇ ਵਿੱਚ ਉਹਦੇ ਦੰਦ ਡਿੱਗਣ ਲੱਗ ਪਏ ਟੁੱਟ ਕੇ, ਹੈ ਨਾ, ਅਤੇ ਉਹਦੇ ਅੱਖਾਂ 'ਚੋਂ ਖੂਨ ਆਉਣ ਲੱਗ ਗਿਆ ਅਤੇ ਅਲਟੀਮੇਟਲੀ 2 ਜਾਂ 3 ਦਿਨ ਬਾਅਦ ਉਹਦੀ ਪੂਰੀ ਡੈਥ ਹੋ ਗਈ ਸੀ। ਫਾਇਰ ਫਾਈਟਰਸ, ਇੰਜੀਨੀਅਰਸ, ਸਿਵਲੀਅਨਸ ਜਿੰਨੇ ਵੀ ਰੇਡੀਏਸ਼ਨ ਦੇ ਕੰਟੈਕਟ 'ਚ ਆਏ ਨੇ, ਹੈ ਨਾ, ਉਹ ਸਾਰਿਆਂ 'ਚ ਰੇਡੀਏਸ਼ਨ ਲੈਵਲ ਇੰਨਾ ਜ਼ਿਆਦਾ ਹੋ ਗਿਆ ਸੀਗਾ ਵੀ ਮੈਡੀਕਲੀ ਉਹ ਨਾਪ ਹੀ ਨਹੀਂ ਸੀ ਹੁੰਦਾ। ਜਿਹੜੀ ਰੇਡੀਏਸ਼ਨ ਨਾਪਣ ਵਾਲੀ ਕਮਰਸ਼ੀਅਲ ਮਸ਼ੀਨਾਂ ਹੁੰਦੀਆਂ ਜਾਂ ਹੈ ਨਾ ਡਿਵਾਈਸਿਸ ਹੁੰਦੇ ਨੇ, ਉਹਨਾਂ ਨਾਲ ਹੀ ਚੈੱਕ ਹੋ ਸਕਦਾ ਸੀਗਾ। ਉੱਥੇ ਚੱਲ ਕੀ ਰਿਹਾ ਵਾ ਤਾਂ ਲੋਕਾਂ ਨੂੰ ਸਮਝ ਵੀ ਨਹੀਂ ਸੀ ਆਉਂਦਾ, ਕਿਉਂਕਿ ਕਦੇ ਕਿਸੇ ਨੇ ਇਹੋ ਜਿਹੀ ਟ੍ਰੈਜਡੀ ਕਦੇ ਕੋਈ ਦੇਖੀ ਨਹੀਂ ਸੀ ਅਤੇ ਨਾ ਕਿਤੇ ਸੁਣੀ ਸੀ, ਨਾ ਮਤਲਬ ਕਿਸੇ ਨੇ ਵੀ ਇਹ ਰੀਅਲਾਈਜ਼ ਨਹੀਂ ਸੀ ਕੀਤਾ ਨਾ ਵੀ ਇਹੋ ਜਿਹਾ ਕੁਛ ਵੀ ਹੋ ਸਕਦਾ ਵਾ। 1986 ਤੋਂ ਲੈ ਕੇ 1995 ਦੇ ਵਿੱਚ ਬੇਲਾਰੂਸ, ਯੂਕਰੇਨ ਜਾਂ ਜਿੰਨੇ ਵੀ ਨਾਲ ਦੇ ਰਸ਼ੀਆ ਦੇ ਏਰੀਏ ਸੀਗੇ, ਉਹਨਾਂ 'ਚ ਹਜ਼ਾਰਾਂ ਹੀ ਇਹੋ ਜਿਹੇ ਕੇਸ ਦੇਖੇ ਗਏ ਸੀ ਜਿੱਥੇ ਜਿਹੜੇ ਬੱਚੇ ਜੰਮਦੇ ਸੀਗੇ ਉਹਨਾਂ ਨੂੰ ਬਰਥ ਤੋਂ ਪਹਿਲਾਂ ਹੀ ਕੋਈ ਪ੍ਰੋਬਲਮ ਹੁੰਦੀ ਸੀ ਜਾਂ ਕੋਈ ਮਤਲਬ ਬਰਥ ਤੋਂ ਪਹਿਲਾਂ ਹੀ ਕੋਈ ਨਾ ਕੋਈ ਡਿਫੈਕਟ ਹੁੰਦਾ ਹੀ ਹੁੰਦਾ ਸੀ ਉਹਨਾਂ ਨੂੰ। ਉਦੋਂ ਬਾਅਦ 'ਚ USSR ਨੇ ਫਿਰ ਕਲੀਨ ਅਪ ਕਰਨਾ ਸ਼ੁਰੂ ਕੀਤਾ ਵੀ ਚਲੋ ਹੁਣ ਸਾਈਟ ਸਾਫ਼ ਤਾਂ ਕਰਨੀ ਪੈਣੀ ਕਿਉਂਕਿ ਰੇਡੀਏਸ਼ਨ ਬਹੁਤ ਜ਼ਿਆਦਾ ਫੈਲਦੀ ਆ। ਤਾਂ ਕਲੀਨ ਅਪ ਕਰਨ ਲਈ ਉਹਨਾਂ ਨੇ ਇੱਕ ਟਰਮ ਬਣਾਈ ਸੀਗੀ ਲਿਕੁਇਡੇਟਰਸ। ਇਹਦੇ 'ਚ ਕੀ ਕੀਤਾ ਸੀ ਉਹਨਾਂ ਨੇ, ਟੀਮ ਬਣਾਈ ਸੀ, 50,000 ਤੋਂ ਵੱਧ ਲੋਕ ਜੋੜੇ ਗਏ ਇਹਦੇ 'ਚ, ਜਿਨ੍ਹਾਂ 'ਚ ਕੁਛ ਸੋਲਜਰ ਸੀਗੇ, ਸੈਨਿਕ ਸੀਗੇ ਅਤੇ ਇੰਜੀਨੀਅਰ ਸੀ ਅਤੇ ਮਾਈਨਰ ਸੀਗੇ। ਅਤੇ ਮਾਈਨਰਸ ਨੇ ਕੀ ਕੀਤਾ, ਸਭ ਤੋਂ ਪਹਿਲਾਂ ਕੰਮ ਉਹਨਾਂ ਨੇ ਧਰਤੀ ਦੇ ਥੱਲੇ ਸੁਰੰਗਾਂ ਪੱਟੀਆਂ ਅਤੇ ਕੂਲਿੰਗ ਸਿਸਟਮ ਬਣਾਇਆ, ਹੈ ਨਾ, ਜਿਵੇਂ 35 ਡਿਗਰੀ ਦੀ ਹੀਟ 'ਚ ਬਿਨਾਂ ਵੈਂਟੀਲੇਸ਼ਨ ਦੇ ਉਹਨਾਂ ਨੇ ਕੰਮ ਕੀਤਾ, ਹੈਟਸ ਆਫ ਉਹਨਾਂ ਨੂੰ। ਅਤੇ ਉਦੋਂ ਬਾਅਦ ਜਿਹੜਾ ਕੰਟਰੋਲ ਰੂਮ ਸੀਗਾ ਵੀ ਕੰਟਰੋਲ ਵਾਪਿਸ ਲੈਣ ਲਈ ਉੱਥੇ ਇਹਨਾਂ ਨੇ ਰੋਬੋਟਸ ਵਗੈਰਾ ਭੇਜੇ, ਪਰ ਉਹ ਕਾਮਯਾਬ ਨਹੀਂ ਹੋਏ, ਓਬਵੀਅਸ ਗੱਲ ਆ, ਰੇਡੀਏਸ਼ਨ ਦੇ ਕਰਕੇ, ਹੈ ਨਾ, ਰੋਬੋਟਸ ਨਹੀਂ ਕੰਮ ਕੀਤੇ ਅਤੇ ਫੇਲ ਹੋ ਜਾਂਦੇ ਸੀਗੇ। ਅਤੇ ਫਿਰ ਯਾਨੀ ਕਿ ਗੌਰਮੈਂਟ ਨੇ ਫਿਰ ਦੁਬਾਰਾ ਇਨਸਾਨਾਂ ਨੂੰ ਭੇਜਣਾ ਸ਼ੁਰੂ ਕੀਤਾ। ਉਹ ਵੀ ਉਹਨਾਂ ਨੂੰ 3 ਮਿੰਟ ਦੇ ਅੰਦਰ ਅੰਦਰ ਬਾਹਰ ਆਉਣਾ ਪੈਂਦਾ ਸੀ, ਕਿਉਂਕਿ ਜੇ 3 ਮਿੰਟ ਤੋਂ ਜ਼ਿਆਦਾ ਅੰਦਰ ਰਹਿੰਦੇ ਤਾਂ ਉਹਨਾਂ ਨੂੰ ਉਹੀ ਰੇਡੀਏਸ਼ਨ ਨਾਲ ਡੈਥ ਵੀ ਹੋ ਸਕਦੀ ਸੀ ਉਹਨਾਂ ਦੀ। ਜ਼ਿਆਦਾਤਰ ਜਿੰਨੇ ਵੀ ਲੋਕ ਰੇਡੀਏਸ਼ਨ ਦੇ ਮਤਲਬ ਰੇਂਜ 'ਚ ਆਏ ਨੇ ਜਾਂ ਉਹਨਾਂ ਦੇ ਜਿਨ੍ਹਾਂ ਰੇਡੀਏਸ਼ਨ ਫੇਸ ਕੀਤੀ ਆ, ਉਹ ਹੋਸਪਿਟਲ ਤਾਂ ਜਾਣਾ ਹੀ ਪੈਣਾ ਸੀ ਉਹਨਾਂ ਨੂੰ, ਤਾਂ ਹੋਸਪਿਟਲ ਦੇ ਵਿੱਚ ਹਫ਼ਤੇ ਤੋਂ ਜ਼ਿਆਦਾ ਕੋਈ ਨਹੀਂ ਬਚਿਆ। ਅਤੇ ਆਫੀਸ਼ੀਅਲ ਰਿਕਾਰਡ ਤਾਂ ਇਹ ਕਹਿੰਦਾ ਵੀ ਕੁਛ ਕੁ ਸੌ ਲੋਕ ਮਰੇ ਨੇ, ਪਰ ਸਭ ਨੂੰ ਪਤਾ ਵੀ 100 ਕੁ ਨਾਲ ਤਾਂ ਗੱਲ ਨਹੀਂ ਰੁਕੀ ਅਤੇ ਕਾਫੀ ਹਜ਼ਾਰਾਂ ਲੋਕ ਮਰੇ ਸੀ ਉਸ ਟਾਈਮ ਦੇ ਵਿੱਚ। ਪਰ ਜਿਹੜੀ ਗਵਰਨਮੈਂਟ ਆ ਉਹਨੇ ਸਾਰਾ ਕੁਛ ਮੰਨਣ ਤੋਂ ਪੂਰਾ ਸਾਫ਼ ਇਨਕਾਰ ਕਰਤਾ। ਵੈਲਰੀ ਲੈਕਸੋਵ ਕਰਕੇ ਇੱਕ ਉੱਥੇ ਸੀਨੀਅਰ ਸਾਇੰਟਿਸਟ ਸੀਗੇ USSR ਦੇ ਵਿੱਚ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਮੈਂ ਲੋਕਾਂ ਨੂੰ ਸੱਚ ਦੱਸਾਂ, ਪਰ ਹਰੇਕ ਵਾਰੀ ਉਹਨੂੰ ਪਤਾ ਗਵਰਨਮੈਂਟ ਆ ਕਿਵੇਂ ਬਣਾ ਮਤਲਬ ਬੰਦੇ ਨੂੰ ਰੋਕ ਲੈਂਦੀਆਂ ਨੇ। ਪਰ ਵੈਲਰੀ ਲੈਕਸੋਵ ਨੇ ਕਿਹਾ ਸੀਗਾ ਜਾਣ ਤੋਂ ਪਹਿਲਾਂ, ਉਹਨਾਂ ਨੇ ਸੁਸਾਈਡ ਕਮਿਟ ਕੀਤਾ ਸੀ ਅਤੇ ਉਹਨਾਂ ਨੇ ਕਿਹਾ ਸੀ ਮੈਂ ਚੁੱਪ ਰਹਿ ਸਕਦਾ ਸੀ, ਪਰ ਜਿਹਨੇ ਵੀ ਉਹ ਮੰਜ਼ਰ ਦੇਖਿਆ ਵਾ, ਜਿਹਨੇ ਸਮਝਿਆ ਉਹ ਚੀਜ਼ ਨੂੰ, ਹੈ ਨਾ, ਸੱਚ ਕਹਿਣਾ ਉਹਦੀ ਇੱਕ ਮਜਬੂਰੀ ਆ। ਅਤੇ ਆਹ ਕਹਿਣ ਤੋਂ ਬਾਅਦ ਉਹਨਾਂ ਨੇ ਸੁਸਾਈਡ ਕਮਿਟ ਕਰ ਲਿਆ। ਅਤੇ ਪਰ ਜਾਂਦੇ ਜਾਂਦੇ ਉਹ ਆਪਦੀ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਡੇਟਾ ਉਹਨਾਂ ਕੋਲ ਸੀਗਾ ਸਾਰਾ ਟੇਪਸ ਦੇ ਵਿੱਚ ਰਿਕਾਰਡ ਕਰਕੇ ਪਬਲਿਕ ਕਰਤਾ ਸੀ ਉਹਨਾਂ ਨੇ। ਯਾਨੀ ਕਿ ਵੈਲਰੀ ਲੈਕਸੋਵ ਨੇ USSR ਦੀ ਗਵਰਨਮੈਂਟ ਨੂੰ ਐਕਸਪੋਜ਼ ਕੀਤਾ ਸੀਗਾ ਵੀ ਕਿਵੇਂ ਇਹਨਾਂ ਨੇ ਸੇਫਟੀ ਪ੍ਰੋਟੋਕੋਲਸ ਨੂੰ ਯਾਨੀ ਕਿ ਹੈ ਨਾ ਵੀ ਉਹਨਾਂ ਦਾ ਖਿਆਲ ਨਹੀਂ ਰੱਖਿਆ, ਲੋਕਾਂ ਦੀ ਸੇਫਟੀ ਨਾਲ ਕਿਵੇਂ ਖਿਲਵਾੜ ਕੀਤਾ ਵਾ। ਪ੍ਰਿਪਿਆਤ ਅੱਜ ਵੀ ਖਾਲੀ ਆ, ਪਾਰਕਾਂ 'ਚ ਲੱਗੇ ਝੂਲੇ ਅੱਜ ਵੀ ਬੱਚਿਆਂ ਨੂੰ ਉਡੀਕਦੇ ਨੇ, ਘਰ ਅੱਜ ਵੀ ਆਪਦੇ ਮਾਲਕਾਂ ਨੂੰ ਉਡੀਕਦੇ ਨੇ, ਪਰ ਰੇਡੀਏਸ਼ਨ ਹੋਣ ਕਰਕੇ ਉੱਥੇ ਰਹਿਣਾ ਤਾਂ ਔਖਾ ਵਾ।
ਪਰ ਫਿਰ ਵੀ ਕੁਦਰਤ ਨੇ ਆਪਦੇ ਆਪ ਨੂੰ ਉੱਥੇ ਹੀਲ ਕਰ ਲਿਆ ਨਾ। ਉੱਥੇ ਜਾਨਵਰ ਵਗੈਰਾ ਵਾਪਸ ਆ ਕੇ ਰਹਿਣ ਲੱਗ ਗਏ, ਹਰੇਵਾਈ ਦੁਬਾਰਾ ਹੋਣ ਲੱਗ ਗਈ। ਹੁਣ ਸਿਰਫ ਉੱਥੇ ਕੁਛ ਕੁ ਟੂਰਿਸਟ ਵਗੈਰਾ ਜਾਂਦੇ ਨੇ, ਫੋਟੋਆਂ ਫੋਟੋਆਂ ਖਿੱਚਦੇ ਨੇ, ਅਤੇ ਪਰ ਜਿਹੜੇ ਰੇਡੀਏਸ਼ਨ ਦੇ ਮੀਟਰ ਨੇ ਅੱਜ ਵੀ ਵੱਜਦੇ ਨੇ, ਅੱਜ ਵੀ ਉਵੇਂ ਬੀਪ ਮਾਰਦੇ ਨੇ ਵੀ ਹਾਂ ਰੇਡੀਏਸ਼ਨ ਹੈਗੀ ਆ ਇੱਥੇ। ਚਰਨੋਬਿਲ ਸਾਨੂੰ ਇਹੀ ਸਿਖਾ ਕੇ ਗਿਆ ਵਾ ਵੀ ਪੂਰੀ ਦੁਨੀਆ ਨੂੰ ਤੁਸੀਂ ਲਾਈਟ ਤਾਂ ਦੇ ਸਕਦੇ ਹੋ, ਪਰ ਜੇ ਉਹੀ ਲਾਈਟ ਸਮਝੀ ਨਾਲ ਨਾ ਦਿੱਤੀ ਜਾਵੇ ਤਾਂ ਸਾਰੀ ਦੁਨੀਆ ਲਈ ਹਨੇਰਾ ਵੀ ਬਣ ਸਕਦੀ ਆ।
Scientists and tourists intrigued by Chernobyl's history, the zone around the power plant is now eerily quiet and remains off limits to anyone without a permit. Even today, the full scale of the disaster isn't fully understood and remains an area of active research.